ਆਓ
ਇੱਥੇ ਰੱਖ। ਵਾਹ ਵੀ ਗੁਲਜ਼ਾਰੀ, ਗੋਪੀ ਵੇਂਹਦਾ। ਵਾਹ ਵੀ ਮੁੰਡਿਆ। ਇੱਥੇ।
ਕਿਆ ਬਾਤ। ਆਓ, ਨੰਬਰ ਰੇਡਰ ਦਾ।
ਡੱਕ, ਓ ਚੱਕ ਦਿੱਤਾ ਡੱਕ।
ਆ ਲਓ ਜੀ।
ਆ
ਗੁਲਜ਼ਾਰੀ, ਗੁਲਜ਼ਾਰੀ।
ਚੱਕ, ਚੱਕ, ਚੱਕ ਦਿੱਤਾ ਡੱਕ।
ਓ ਫਰੰਦੀਪੁਰੀਆ, ਏ ਫਰੰਦੀਪੁਰੀਆ, ਆਓ ਗੋਪੀ ਫਰੰਦੀਪੁਰੀਆ, ਲਾ
ਦਿੱਤਾ ਡੱਕ। ਜਿਹੜਾ ਚੁੱਕ ਕੇ ਲੈ ਗਿਆ, ਧਰਤੀ ਕਰਮਾਂ ਭਾਗਾਂ ਵਾਲੀ ਹੈ। ਦੁਨੀਆ ਸਤਿਕਾਰ ਸਹਿਤ ਇਹ ਧਰਤੀ ਤੇ ਨਤਮਸਤਕ ਹੋਣ ਦੇ ਲਈ ਆਉਂਦੀ ਹੈ। ਇਦਾਂ ਦੇ ਕੰਮ ਨਾ ਕਰਿਆ ਕਰੋ। ਕੋਈ ਸ਼ਰਧਾ ਭਾਵਨਾ ਦੇ ਨਾਲ ਆਇਆ ਹੈ। ਲਓ ਗੁਲਜ਼ਾਰੀ ਦੀਆਂ ਤਿੰਨ ਰੇਡਾਂ 1000 ਦੀਆਂ। ਪਹਿਲੀ ਰੇਡ।
ਗੁਲਜ਼ਾਰੀ ਤੇ ਗੋਪੀ, ਗੋਪੀ ਤੇ ਗੁਲਜ਼ਾਰੀ, ਗੁਲਜ਼ਾਰੀ। ਏ, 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 ਆਓ ਲਓ।
ਇੱਥੇ ਰੱਖ। ਵਾਹ ਵੀ ਗੁਲਜ਼ਾਰੀ, ਗੋਪੀ ਵੇਂਹਦਾ, ਗੋਪੀ ਵੇਂਹਦਾ। ਅਜੇ ਰੰਧਾਵਾ ਸਾਹਿਬ ਸਮਾਂ ਬਾਕੀ ਹੈ।
ਪਰ ਗੁਲਜ਼ਾਰੀ, ਮੈਂ ਇੱਕ ਗੱਲ ਦੱਸ ਦਿੰਦਾ, ਮੇਰਾ ਖਿਆਲ ਹੈ ਉਨੀ ਕੁ ਤੇਰੀ ਉਮਰ ਹੈ ਨੌਜਵਾਨਾ, ਜਿੰਨਾ ਕਿ ਗੋਪੀ ਨੂੰ ਖੇਡਦੇ ਨੂੰ ਹੋ ਗਿਆ ਸਮਾਂ। ਸੈਲਫ ਰਿਸਪੈਕਟ। ਟਿੱਬੇ ਵਾਲਾ ਤੀਰ ਕਮਾਨ ਜੇ ਬਹੁਤ ਬਣਾਉਂਦਾ ਹੈ। ਹਾਂ, ਇਹ ਤੀਰ ਚਲਾਉਂਦਾ ਏ।
ਵਾਹ ਵੀ ਮੁੰਡਿਆ। ਇੱਥੇ।
ਕਿਆ ਬਾਤ। ਆਓ, ਨੰਬਰ ਰੇਡਰ ਦਾ। ਪਿਆਰ ਨਾਲ, ਪਿਆਰ ਸਤਿਕਾਰ ਦੇ ਨਾਲ।
ਐਕਸ਼ਨ ਵਧੀਆ ਲੱਗਦੇ ਕਿ ਨਹੀਂ? ਦੁਨੀਆ ਖੁਸ਼ ਹੈ। ਮਾਝੇ ਵਾਲੇ ਤਾੜੀਆਂ ਮਾਰ ਕੇ ਦੱਸੋ।
ਗੁਲਜ਼ਾਰੀ, ਗੁਲਜ਼ਾਰੀ ਆ ਗਿਆ ਹੈ।
1000 ਦੀ ਦੂਜੀ ਰੇਡ। ਜੇਕਰ ਗੋਪੀ ਜੱਫਾ ਲਾ ਦੇਵੇ ਤੇ 4000 ਹੈ ਗੋਪੀ ਦਾ।
ਗੁਲਜ਼ਾਰੀ।
ਪਰ ਗੋਪੀ ਦੇ 4000 ਹੈ।
ਲੱਖਣ ਕਲਾਂ ਪਿੰਡ ਵਾਲਾ। ਕਬੱਡੀ, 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 ਕਬੱਡੀ ਕਰਦਾ ਗੁਲਜ਼ਾਰੀ। ਲੱਖਣ ਕਲਾਂ ਦੀ ਧਰਤੀ, ਚਾਰ
ਏ। ਟੱਚ ਡਬਲ। ਨੰਬਰ ਰੇਡਰ ਦਾ।
ਏ ਆ ਲਓ। ਇਹਨੇ ਨਹੀਂ ਹਟਣਾ। ਜਿਹੜਾ ਫਾਈਨਲ ਮੈਚ ਆ, ਉਹਦਾ ਆਪਾਂ ਸਾਰੀ ਸੰਗਤ ਨੂੰ ਆਨੰਦ ਦਈਏ। 15 ਮਿੰਟ ਦੀ ਖੇਡ ਬਾਕੀ। ਲਓ, ਤੁਹਾਡੇ ਸਾਹਮਣੇ ਦੂਜੇ ਹਾਫ ਦੀ ਪਹਿਲੀ ਰੇਡ। ਗੁਲਜ਼ਾਰੀ।
ਗੁਲਜ਼ਾਰੀ ਫਰੰਦੀਪੁਰੀਆ।
ਗੁਲਜ਼ਾਰੀ, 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 ਲੱਖਣ ਕਲਾਂ ਵਾਲਾ ਗੁਲਜ਼ਾਰੀ ਤੇ ਸ਼ੇਰਾ, ਸ਼ੇਰਾ ਹਰਮਨ ਤੇ ਨਾਲ ਗੋਪੀ ਫਰੰਦੀਪੁਰੀਆ। ਹੁਣ ਮੈਨੂੰ ਲੱਗਦਾ ਵੀ ਟੱਚ ਨਹੀਂ ਲੱਗਿਆ ਤੇ ਗੋਪੀ ਦੇ ਨਾਲ, ਗੋਪੀ ਤੇ
ਬੱਲੇ, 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 ਬੱਲੇ। ਵਾਹ ਵੀ
ਗੁਲਜ਼ਾਰੀ ਤੇ।
ਵਾਹ ਵੀ ਗੁਲਜ਼ਾਰੀ, ਲੱਗਦਾ 1100 ਗਰਾਊਂਡ ਵਿੱਚ ਪੁੱਜਦਾ ਕਰ ਦਿੱਤਾ ਜਾਵੇ ਜੱਗਿਆ।
ਹਾਂ ਗੋਪੀ, ਇੱਕ ਜੱਫਾ 2000 ਦਾ ਹੋਣਾ ਹੈ। ਸਾਜਨ ਹੋਣੀਂ, ਗੁਰਲਾਲ ਮੱਲੀ ਹੋਣੀਂ, ਇਧਰ ਪਾਲੇ ਵੀਰ ਹੋਣੀਂ ਕਹਿੰਦੇ ਆ, ਮਾਣ ਕਰਾਂਗੇ। ਲਓ, ਇੱਕ ਪਾਸੇ ਸ਼ੇਰਾ ਤੇ ਦੂਜੇ ਪਾਸੇ ਟਿੱਬੇ ਵਾਲਾ, ਟਿੱਬੇ ਵਾਲਾ।
ਪਿਆਰ ਦੇ ਨਾਲ, ਪਿਆਰ ਦੇ ਨਾਲ।
ਲੈ, ਲੈ।
ਪਿਆਰ ਦੇ ਨਾਲ ਟਿੱਬੇ ਵਾਲਿਆ, ਪਿਆਰ ਦੇ ਨਾਲ।
ਇੱਕ ਮਿੰਟ।
ਦੱਸੋ, ਇਹ ਜਿਹੜੀਆਂ ਥਾਪੀਆਂ ਵੱਜਦੀਆਂ ਨਾ, ਇਹ ਉਹਦਾ ਕਾਰਨ ਹੈ।
ਵੱਡੇ ਵੀਰ ਜਗਰੂਪ ਵੱਲੋਂ 1000 ਪੁੱਜਦਾ ਹੋ ਗਿਆ ਜਿਹੜਾ ਮਨਜੀਤ ਦੇ ਲਈ ਜੱਫਾ ਹੋ ਗਿਆ।
ਇਹ ਲੜਾਈ ਦਾ ਕਾਰਨ, ਇਹ ਲੜਾਈ ਦਾ, ਇੱਕ ਮਿੰਟ ਯਾਰ ਵੀਰੇ, ਇੱਕ ਮਿੰਟ। ਇਹ ਲੜਾਈ ਦਾ ਕਾਰਨ ਥਾਪੀਆਂ। ਮੈਂ ਇਹ ਨਹੀਂ ਕਹਿੰਦਾ ਐਕਸ਼ਨ ਨਾ ਕਰੋ ਯਾਰ, ਕਬੱਡੀ 'ਚ ਐਕਸ਼ਨ ਜ਼ਰੂਰੀ ਆ, ਪਰ ਇੰਨਾ ਵੀ ਓਵਰ ਨਾ ਕਰੋ ਅਗਲਾ ਅਗਰੈਸਿਵ ਹੋਵੇ। ਸੋ ਪਲੀਜ਼, ਇਹ ਖੇਡਾਂ ਆਪਾਂ ਨੂੰ ਪਿਆਰ ਸਿਖਾਉਂਦੀਆਂ, ਪਿਆਰ ਸਤਿਕਾਰ ਨਾਲ ਰਹੋ ਯਾਰ। ਆਪਾਂ ਪਹਿਲਾਂ ਆਪਣੀ ਕਬੱਡੀ ਪਹਿਲਾਂ ਅਸੀਂ ਆਓ ਸਾਹਮਣੇ ਹੈਰੀ।
ਤੇ ਪੈਂਦਾ ਉਧਰ ਹੈਰੀ ਟਿੱਬੇ ਦੀਆਂ ਵੀ ਦੋ ਰੇਡਾਂ 1000 ਦੀਆਂ, ਦੋ ਰੇਡਾਂ 1000 ਦੀਆਂ। ਟਿੱਬੇ ਵਾਲਾ ਹੈਰੀ ਆ ਗਿਆ ਰਿਸ਼ਪਾਲ ਸਿੰਘੀਆਂ ਵੱਲੋਂ ਤੇ ਨਾਲ ਕਹਿੰਦੇ ਉਧਰ ਪੱਠੇ ਵਾਲੇ ਵੀਰ, ਆਓ ਚੱਕ ਦਿੱਤਾ ਡੱਕ, ਆਓ ਚੱਕ ਦਿੱਤਾ ਡੱਕ, ਆ ਆ ਆ।
ਆ ਲਓ ਜੀ, ਹੁਣ ਉਹਦੇ ਵੱਲ ਵੀ ਝਾਕ ਲਾ, ਸਿਰ ਤੋਂ ਦੀ ਉਹ ਵੀ ਕੁਛ ਵਾਰੀ ਜਾਂਦਾ ਹੈ।
ਓ ਮਾਝੇ ਵਾਲਿਓ, ਜੱਫਾ ਕਿੱਦਾਂ ਦਾ ਲੱਗਾ?
ਹਰ ਇੱਕ ਜੱਫਾ 500 ਦਾ ਗੋਪੀ ਦਾ, ਸਾਜਨ ਪੰਨੋ, ਅਮਰਤ ਪੁੱਚੀ, ਪਾਲਾ ਤੇ ਗੁਰਲਾਲ ਮੱਲੀ ਹੋਣਾਂ ਵੱਲੋਂ, ਪੱਡੇ ਹੋਣਾਂ ਵੱਲੋਂ ਇਹ ਮਾਂ ਦੇ ਗੱਫੇ ਬਖਸ਼ੇ ਜਾਣਗੇ।
ਕਰ
ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹੈਰੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈਰੀ। ਚਾਰ ਨੇ, ਇੱਕ ਪਾਸੇ ਗੋਪੀ, ਨਾਲ ਸ਼ੇਰਾ, ਨਾਲ ਅਵਾਨ ਵਾਲਾ ਨੌਜਵਾਨ ਗੋਪੀ, ਪਰ ਹੈਰੀ, ਹੈਰੀ ਤੇ
ਏ ਆਓ ਵਾਹ ਵੀ ਮੁੰਡਿਆ। ਉਧਰ ਸਰਦਾਰ ਫਤਿਹ ਸਿੰਘ ਜੀ RK restaurant ਵਾਲੇ, ਉਧਰ ਉਸਤਾਦ ਜੀ 2000 ਦੀ ਗੁਲਜ਼ਾਰੀ ਦੀ ਲਾਸਟ ਰੇਡ, ਜੇਕਰ ਗੋਪੀ ਜੱਫਾ ਲਾਵੇਗਾ ਤੇ 1100 ਸਪੈਸ਼ਲ ਦਿੱਤਾ ਜਾਵੇਗਾ ਸਨਮ ਵੀਰ ਉਹਨਾਂ ਵੱਲੋਂ।
ਮਾਰ ਦੋ ਮੇਰੇ ਵੀਰੋ, ਐਨ ਸਵਾਦ ਵੱਖਰਾ ਹੈ। ਗੁਲਜਾਰੀ, ਗੁਲਜਾਰੀ,
ਲਓ ਏ ਆਓ ਚੱਕ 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 ਦਿੱਤਾ ਡੱਕ, ਆਓ ਚੱਕ ਦਿੱਤਾ ਡੱਕ।
ਏ ਫਰੰਦੀਪੁਰੀਆ, ਏ ਫਰੰਦੀਪੁਰੀਆ, ਆਓ ਗੋਪੀ ਫਰੰਦੀਪੁਰੀਆ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਨੰਬਰ ਦਾ ਵਾਧਾ ਕਰ ਗਿਆ, ਨੰਬਰ ਦਾ ਵਾਧਾ ਕਰ ਗਿਆ।
ਵਾਹ ਵੀ ਗੋਪੀ, ਹੱਥ ਸਾਡੇ ਵੀ ਥੋੜਿਆਂ 'ਚ ਗਿਣੇ ਜਾਂਦੇ ਐ, ਲੰਮੀ ਰੇਸ ਦੇ ਘੋੜਿਆਂ 'ਚ ਗਿਣੇ ਜਾਂਦੇ ਐ, ਲੰਮੀ ਰੇਸ ਦੇ ਘੋੜਿਆਂ 'ਚ ਗਿਣੇ ਜਾਂਦੇ ਐ।